ਮੈਂ ਤਾਂ ਇਹ ਬਰੋਂ ਸਾਰੇ ਜੀ ਬਾਬਾ ਅਸੀਂ ਉਹ ਘਰ ਨੂੰ ਹੀ ਜਾਣਦੇ ਨਾ ਅਗਰ ਦੱਸਦੇ ਇਹ ਘਰ ਜਾ ਕੇ ਸਮਝ ਜਾਂਦਾ ਰਾਵਣ ਅਨਿਵਰਸਰੀ ਤਾਂ ਵੀ ਮੈਂ ਰਹਿਣ ਤੱਕ ਅੱਜ ਦੇ ਅੱਜ ਅਨਿਵਰਸਰੀ ਹਾਂ ਜੀ ਤੇਰੀ ਭਲੀਆ ਦੀ ਮਾੜੀ ਵੀ ਪੋਲਣਾ ਹੋਰ ਕੋਈ ਲਾਇਓ ਜੀ ਮੈਂ ਕਿਹਾ ਨਹੀਂ ਲਾਉਂਦੇ ਐਕਸਟਰਾ ਜੀ ਇਹਨਾਂ ਨੂੰ ਵਧੀਆ ਕਰਨਾ ਕੋਈ ਇਹ ਇਹ ਸਾਰੇ ਜੇ ਕਿਤੇ ਕੋਈ ਮਾੜਾ ਕੰਮ ਹੋਇਆ ਤਾਂ ਦੱਸਣਾ ਦੇ ਇਹ ਸਾਰੇ ਇਹਨਾਂ ਦੀ ਬਿਜਲੀ ਘੱਟ ਵੀ ਬਣ ਚੱਲਿਆ ਅੱਜ ਬਨੇਵੀ ਦੀ ਬਿਜਲੀ ਤੁਸੀਂ 5 ਦਿਨਾਂ ਦੀ ਬਦਲੀ ਕਰਾਉਂਦੀ ਬਾਬਾ ਕਰੋ ਵਧੀਆ ਆਪਾਂ ਕਿੰਨੇ ਨਵੇਂ ਟ੍ਰਾਂਸਫਾਰਮਰ ਲਾਏ ਕੱਲੋ ਤੋਂ ਲੈ ਕੇ 15 ਲਾਜ਼ਮੀ ਜੀ ਤੇ 18 ਹੋ ਆਪਾਂ ਸੌਦੇ ਤੋਂ ਚਲੇਗਾ। ਉਹ ਲੋਕਾਂ 23 ਪਾਈਨ ਵਾਲੀ ਉਹਦੇ ਇਹ ਮਤਲਬ ਕਰਦੇ ਆ ਕਿ ਸਾਡੇ ਕਿਹੜੇ ਰਿਕਵਰਮੈਂਟ ਉਹਨਾਂ ਦੱਸੇ ਨਾ ਯਾਰ ਨੰਬਰ WhatsApp ਤੇ ਅੰਝ ਕਿਤੇ ਜਿਹੜਾ ਕੋਈ ਆਨੇ ਪੜਾਏ ਨਹੀਂ ਕਰਦੇ ਲਾਈਨ ਕੀਤੀ ਪਈ ਆ ਕਿ ਉਹ ਅੱਜ ਦੇ ਲੋਕਾਂ ਨਹੀਂ ਨਿਕਲੋ ਇਹਨੂੰ ਪਾਸੇ ਕਰੋ ਇਹ ਨੋ ਨੋ ਬਦਲਦੇ ਸਾਰੇ ਓਕੇ ਵਾਲਾ ਕੂਨਾ ਸਭ ਬਦਲਦੇ ਇਹਨਾਂ ਦਾ ਅੱਗੇ ਐਸਟੀਮੇਟ ਬਣਿਆ ਜੀ ਬਣਾਇਆ ਜੀ ਬਣਾਇਆ ਇਤੋਂ ਦਾ ਬਣਾਇਆ ਹਾਂ ਤੇ ਪਰ ਇਹਦਾ ਸ਼ਿਫਟਿੰਗ ਦਾ ਨਹੀਂ ਬਣਾਇਆ ਸ਼ਿਫਟਿੰਗ ਦਾ ਹੁਣ ਉਹ ਨਹੀਂ ਨਹੀਂ ਸ਼ਿਫਟ ਕਰ ਦੋ ਤੁਹਾਨੂੰ ਬਣਾ ਉਹ ਬਣਾ ਦਿੰਨੇ ਜੀ ਉਹ ਦੇ ਦੇਣਗੇ 50 ਹਜ਼ਾਰ ਕੋਈ ਗੱਲ ਚਲੋ ਜਿੰਨੇ ਦਾ ਚਲੋ ਨਾ ਦਊ ਮੈਂ ਦੇ ਦੂੰਗਾ ਕੋਈ ਗੱਲ ਕੰਮ ਕਰਦੇ ਬਸ ਇੱਕ ਸਾਈ ਮੰਦਰ ਲੱਗ ਗਿਆ ਉਹਨਾਂ ਦੋ ਗਣੀਆਂ ਛੱਡਦੀਆਂ ਬਾਕੀ ਸਾਰੀਆਂ ਕਰਤੀਆਂ ਉਹ ਵੀ ਕਰਦੇ ਸੱਚੀ ਸਰ ਉਹ ਐਸਟੀਮੇਟ ਬਣੇ ਆ ਉਹਨਾਂ ਆਸਤੇ ਆਸਤੇ ਕੰਮ ਹੋਣਾ ਅੱਜ ਹੀ 25 30 ਬੰਦੇ ਲੱਗੇ ਆ ਆਸਤੇ ਆਸਤੇ ਹੋਣਾ ਕੰਮ ਇਹ ਦੁਰਘੋਬਾਹੂ ਨਾ ਦੇਖੋ ਜੀ ਆਉਂਦੇ ਕੰਪਲੀਟ ਵਾਸਤੇ ਆ ਗਏ ਕਿੱਦਾਂ ਰਿਹਾ ਠੀਕ ਠਾਕ ਬੀਲੀ ਦਾ ਕੰਮ ਸਹੀ ਹੋ ਰਿਹਾ ਦੱਸੋ ਬਹੁਤ ਵਧੀਆ ਹੋ ਰਿਹਾ ਜੀ ਬਹੁਤ ਵਧੀਆ ਕੰਮ ਹੋ ਰਿਹਾ ਜੀ ਆਹ ਦੇ ਸਰ ਬੀਲੀ ਕਾ ਵੀ ਬੰਦ ਲਿਆ ਦੇਖੋ ਕੇਵਲਾਂ ਪੈਂਦੇ ਆ ਕਿ ਨਹੀਂ ਕਮਾਲ ਕਰਦੇ 11 ਮੀਟਰ ਦੇ ਉੱਚੇ ਹਾਂਜੀ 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 ਸਭ ਤੇਰੀ ਗੱਲ ਨਜ਼ਾਰਾ ਬੰਦ ਕੋਈ ਬੀਲੀ ਦੀ ਚੋਰੀ ਨਹੀਂ ਹੋਣ ਦੇਣੀ ਨਹੀਂ ਨਹੀਂ ਹੋਣੀ ਨਹੀਂ ਬੀਲੀ ਬੰਦ ਨਹੀਂ ਹੋਣ ਦੇਣੀ ਆ ਤਾਂ ਦੀ ਸਵਦਾ ਤੁਹਾਨੂੰ ਦੇਣੀ ਹੈ ਸ਼ਹਿਰ ਦੇ ਵਿੱਚ ਜਾਂਦੇ ਗੱਡੇ ਹੌਲੀ ਹੌਲੀ ਖੜੇ ਲੱਗੇ ਜਾਂਦੇ ਆਉਂਦੇ ਭਰੇ ਰੋਤਾ ਦੀ ਯਾਦੇ ਆਹ 35 23 ਸਨਾਓ ਕਰ ਵੀ ਕਹਾਂ ਕਿਰਪਾ ਕਿਰਪਾ ਉਹ ਵੀ ਸੁਣਾਓ ਆ ਦੇਖੋ ਸ਼ਾਇਦ ਦਾ ਕੰਮ ਕਰ ਆ ਦੇਖੋ ਸ਼ਾਇਦ ਦਾ ਕਲਪਤ ਚਲੀ ਹੋ ਪੂਰਾ ਹੋ ਜਾਓ ਇਧਰ ਹੋਤਾ ਸਿੱਧੀ ਜੜੀ ਆ ਚੌਥਾ ਫੀਟ ਰ ਇੱਥੇ ਲਾ ਕੇ ਜੋ ਇੱਥੇ ਲਾ ਕੇ ਇੱਥੋਂ ਇਹ ਸਰ ਬਿਜਲੀ ਘਰ ਤੋਂ ਸਿੱਧੀ ਲਿਆ ਕੇ ਇੱਥੇ ਜੋੜਤੀ ਜੀ ਹਾਂ ਇਹ ਅੱਗੇ ਇੱਕ ਨੰਬਰ ਤੇ ਚੱਲਦਾ ਸੀ ਜੀ ਇਹ ਹੁਣ ਆਪਣਾ ਸਾਰਾ ਅਗੋਂ ਜਿਹੜਾ ਜੀ ਇਹ ਚਾਰ ਨੰਬਰ ਚੱਲ ਜਾਊਗਾ ਜੀ ਅੱਛਾ ਹਾਂ ਜੀ ਇਸ ਤੋਂ ਅੱਗੇ 1 ਨੰਬਰ ਅੱਗੇ ਸਾਰਾ 1 ਹੀ ਸੀ ਨਾ ਜੀ ਇਹ ਹੁਣ ਇਹ ਆਪਾਂ ਇਹਦੀ ਪਾਰਟੀਸ਼ਨ ਕਰ ਦਿੱਤੀ ਐਦਾ ਫੀਡਰ ਜਿਹੜਾ ਜੰਨਾ ਚਕਾਵਾਂ ਰੋਡ ਆਈਡੀਆਈ ਰੋਡ ਆਪਣਾ ਸਾਈ ਮੰਦਰ ਵਾਲੀ ਗਲੀ ਇਹ ਸਾਰਾ ਹੀ ਹੁਣ ਇੱਥੇ 4 ਨੰਬਰ ਤੇ ਚੱਲੂਗਾ ਜੀ ਅੱਛਾ ਹਾਂ ਆਹ ਵੇਖੋ ਕੇਬਲ ਸਾਰੀ ਕਿੱਥੋਂ ਜਿਹੜੀ ਆ ਜਿਹੜੀ ਉੱਤੋਂ ਉੱਤੇ ਭਾਈ ਜਿਹੜੀ ਥੱਲੇ ਸੀ ਪਹਿਲਾਂ ਉਹ ਐਲਟੀ ਲਾਈਨ ਦੀ ਹੈ ਜੀ ਜਿਹੜੀ ਟਰਾਂਸਫਾਰਮਰ ਤੋਂ ਅੱਗੇ ਜਿਹੜੀ ਆਪਾਂ ਘਰਾਂ ਨੂੰ ਸਪਲਾਈ ਦਿੰਨੇ ਆ ਅੱਛਾ ਉਹ 11000 ਵੋਲਟੇਜ ਵਾਲੀ ਕੇਬਲ ਹੈ ਜੀ ਤੇ ਉੱਪਰਲੀ ਹਾਂਜੀ ਹਾਂਜੀ ਸਰ ਸਸਗਾ ਜੀ ਕੀ ਆ ਲੈ ਭੇਜ ਦੇ ਠੀਕ ਹੋ ਵਧਿਓ ਵਧਿਓ ਸਰ 11 ਮੀਟਰ ਦੇ ਪੋਲ ਲਾਦੇ ਆ ਨਾ ਇਹਨਾਂ ਦੇ ਥੱਲੇ ਜਿੰਨੀਆਂ ਬਾਜ਼ਾਰ ਦੇ ਛੱਡਾਂ ਦੇ ਉੱਤੇ ਕੇਬਲਾਂ ਪਈਆਂ ਨਾ ਪੀਵੀਸੀਆਂ ਥੱਲੇ ਸਾਰੀਆਂ ਤਾਂ ਇਹਦਾ ਨਾਲ ਚੁੱਕ ਦੇਣੀਆਂ ਸਾਰੀਆਂ ਇਹਨਾਂ ਨਾਲ ਮੁਰਕ ਕੇ ਐਲਟੀ ਦਾ ਸਿਸਟਮ ਥੱਲੇ ਕਰਨਾ ਹੈ ਲੈ ਵੀ ਕਿ ਉੱਪਰ ਆ ਜਿਹੜਾ ਹਾਂਜੀ ਸਰ ਦੇਖੋ ਜੋੜ ਦੇਖੋ ਸਰ ਕਿਤਨਾ ਨਾ ਥੱਲੇ ਵੇਖੋ ਛੱਡਾਂ ਦੇ ਨਾਲੀਆਂ ਇੰਨੀਆਂ ਅਕੋ ਚੋਦੀ ਵੀ ਜੜੀ ਆ ਹ ਇਹ ਤਾਂ ਉੱਤੇ ਬੰਨੋ ਸਾਰਿਆਂ ਤੇ ਜਿੰਨੇ ਸਾਰੇ ਦੇਖ ਆ ਵੇਖੋ 211 ਸਰ ਆ ਬੋਲਦੇ ਨਾਲ ਲੱਗਾ ਜਿਹੜਾ ਵੱਡਾ ਬਕਸਾ ਇਹੋ ਜਿਹੇ ਲੱਗੇ